ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕੈ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਬਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ, ਧੰਨ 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 ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਗੁਰਮੁਖ ਪਿਆਰੇ ਸਤਸੰਗੀ ਜਨੋ, ਗੁਰਮਤਿ ਵਿਚਾਰਾਂ ਦੀ ਸਾਂਝ ਕਰਨ ਤੋਂ ਪ੍ਰਥਮ ਸਤਿਗੁਰਾਂ ਦੁਆਰਾ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਦੇ ਹੋਏ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੇ ਦਿਨਾਂ ਤੋਂ ਲੜੀਵਾਰ ਗੁਰੂ ਇਤਿਹਾਸ ਵਿਚਾਰਦੇ ਆ ਰਹੇ ਹਾਂ। ਸਿੱਖ ਪੰਥ ਦੇ ਬਾਨੀ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਬਚਨ ਕਹੇ ਨੇ, ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਵਦਿਆਂ ਤੂੰ ਪ੍ਰਭ ਮਿਲ ਨਾਨਕ ਉਤਰੇ ਚਿੰਤ। ਇਹਨਾਂ ਬਚਨਾਂ ਦੀ ਵਿਚਾਰ ਕਰਦਿਆਂ ਹੋਇਆਂ ਆਪਾਂ ਪਿੱਛੇ ਵਿਚਾਰ ਆਏ ਹਾਂ ਕਿ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਸਾਣੀ ਕੀਤੀ, ਖੇਤੀ ਕੀਤੀ, ਦੁਕਾਨਦਾਰੀ ਕੀਤੀ ਔਰ ਸੌਦਾਗਰੀ ਕੀਤੀ। ਸੱਚੇ ਸੌਦੇ ਦੇ ਨਾਂ ਤੇ ਉਹ ਮਸ਼ਹੂਰ ਹੈ। ਅੰਤਲੀ ਕਿਰਤ ਹੈ ਨੌਕਰੀ, ਚਾਕਰੀ। ਹੁਣ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਭਾਈਆ ਜੀ ਸਤਿਕਾਰਯੋਗ ਬੇਬੇ ਨਾਨਕੀ ਜੀ ਦੇ ਪਤੀ ਭਾਈਆ ਜੈ ਰਾਮ ਜੀ ਸੁਲਤਾਨਪੁਰ ਲੋਧੀ ਦੇ ਨਵਾਬ ਦੇ ਕੋਲ ਖਜ਼ਾਨਚੀ ਨੇ।
ਹੁਣ ਭਾਈਆ ਜੈ ਰਾਮ ਨੇ ਨਵਾਬ ਦੌਲਤ ਖਾਂ ਨੂੰ ਕਿਹਾ ਕਿ ਜਿਵੇਂ ਆਪਾਂ ਬਚਨ ਵਰਤਦੇ ਆਂ, ਮੇਰੇ ਸਾਲੇ ਨੂੰ ਤੁਸੀਂ ਨੌਕਰੀ ਤੇ ਰੱਖ ਲਓ, ਅਪਾਇੰਟਮੈਂਟ ਕਰ ਦੇ ਦਿਓ। ਨਵਾਬ ਦੌਲਤ ਖਾਂ ਕਹਿਣ ਲੱਗਾ, ਕੋਈ ਗੱਲ ਨਹੀਂ, ਲੈ ਆਓ। ਮੋਦੀ ਖਾਨੇ ਦਾ ਇੰਚਾਰਜ ਥਾਪ ਦਿੱਤਾ ਸਤਿਗੁਰਾਂ ਨੂੰ। ਮੋਦੀ ਖਾਨੇ ਦਾ ਇੰਚਾਰਜ ਮਤਲਬ ਕਿ ਅੱਜ ਦਾ ਫੂਡ ਸਪਲਾਇਰ ਮੰਤਰੀ। ਸੁਲਤਾਨਪੁਰ ਦੀ ਧਰਤੀ ਉਹ ਧਰਤੀ ਹੈ ਜਿਸ ਧਰਤੀ ਤੇ ਕਿਸੇ ਵੇਲੇ ਏਸ਼ੀਆ ਦਾ ਸਭ ਤੋਂ ਵੱਡਾ ਵਿੱਦਿਆ ਦਾ ਕੇਂਦਰ ਰਿਹਾ ਹੈ। ਬਾਅਦ ਦੇ ਵਿੱਚ ਇਹ ਨਗਰ ਉਜੜਿਆ, ਫਿਰ ਦੁਬਾਰਾ ਵੀ ਵਸਿਆ। ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਆਏ, ਮੋਦੀ ਖਾਨੇ ਦਾ ਚਾਰਜ ਉਹਨਾਂ ਨੇ ਸੰਭਾਲਿਆ। ਹੁਣ ਜਦੋਂ ਚਾਰਜ ਸੰਭਾਲਿਆ ਤੇ ਅੱਜ ਵਾਂਗਣ ਕਰੰਸੀ ਨਹੀਂ ਸੀ ਹੁੰਦੀ। ਉਸ ਵਕਤ ਟੈਕਸ ਦੇ ਰੂਪ ਦੇ ਵਿੱਚ ਵੀ ਅਨਾਜ ਆਉਂਦਾ ਸੀਗਾ, ਉਹਨੂੰ ਸੰਭਾਲਣਾ। ਔਰ ਰਾਜੇ ਦੇ ਜਿੰਨੇ ਵੀ ਕਰਮਚਾਰੀ ਹੁੰਦੇ ਸਨ, ਉਹਨਾਂ ਨੂੰ ਤਨਖਾਹਾਂ ਦੇ ਰੂਪ ਦੇ ਵਿੱਚ ਵੀ ਅਨਾਜ ਹੀ ਦਿੱਤਾ ਜਾਂਦਾ ਸੀਗਾ, ਦਾਣੇ ਹੀ ਦਿੱਤੇ ਜਾਂਦੇ ਸਨ। ਔਰ ਜੋ ਵੀ ਵਪਾਰ ਹੁੰਦਾ ਸੀ, ਉਹ ਜਿਣਸ ਦੇ ਨਾਲ ਹੁੰਦਾ ਸੀ। ਇੱਕ ਜਿਣਸ ਦੇ ਦਿੱਤੀ ਜਾਂਦੀ ਸੀ, ਦੂਜੀ ਲੈ ਲਈ ਜਾਂਦੀ ਸੀ। ਇਸ ਤਰੀਕੇ ਦੇ ਨਾਲ ਵਪਾਰ ਚੱਲਦਾ ਸੀਗਾ। ਦੁਕਾਨਾਂ ਤੇ ਵੀ ਇਹ ਸਿਸਟਮ ਸੀਗਾ। ਹੁਣ ਉਸ ਮੋਦੀ ਖਾਨੇ ਦੇ ਇੰਚਾਰਜ ਦੀ ਇੱਕ ਮੁਸ਼ਕਲ ਹੁੰਦੀ ਸੀ। ਉਹਨਾਂ ਤੋਂ ਉੱਪਰ ਜਿਹੜੇ ਭ੍ਰਸ਼ਟ ਵੱਡੇ ਅਧਿਕਾਰੀ ਹੁੰਦੇ ਸਨ ਨਾ, ਉਹ ਮੋਦੀ ਤੇ ਮੋਦੀ ਖਾਨੇ ਦੇ ਇੰਚਾਰਜ ਤੇ ਦਬਾਅ ਪਾ ਕੇ, ਕੁਝ ਹੇਰਾਫੇਰੀ ਕਰਕੇ ਤੇ ਉਹਦੇ ਕੋਲੋਂ ਕੁਝ ਤਨਖਾਹ ਦੇ ਰੂਪ ਦੇ ਵਿੱਚ, ਜਦੋਂ ਤਨਖਾਹ ਦੇ ਰੂਪ ਦੇ ਵਿੱਚ ਅਨਾਜ ਲੈਣਾ ਹੈ, ਜਿਣਸ ਲੈਣੀ ਹੈ, ਉਦੋਂ ਉਹਦੇ ਤੋਂ ਵੱਧ ਲੈ ਲੈਂਦੇ ਸਨ।
ਤੇ ਉਹਨਾਂ ਨੂੰ ਪਿਛਲੀਆਂ ਆਦਤਾਂ ਪਈਆਂ ਭੈੜੀਆਂ। ਹੁਣ ਸਤਿਗੁਰਾਂ ਨੂੰ ਵੀ ਉਹਨਾਂ ਕਿਹਾ ਕਿ ਤੁਹਾਨੂੰ ਪਤਾ ਹੈ, ਮੈਂ ਤੁਹਾਡੇ ਤੋਂ ਵੱਡਾ ਅਫਸਰ ਹਾਂ ਔਰ ਮੈਨੂੰ ਮੇਰੀ ਤਨਖਾਹ ਤੋਂ ਅਲੱਗਾ ਵੀ ਕੁਝ ਦਿਓ, ਭਾਵ ਕਿ ਰਿਸ਼ਵਤ। ਹੁਣ ਸਤਿਗੁਰਾਂ ਨੇ ਮਨ੍ਹਾ ਕਰਤਾ, ਐਸਾ ਨਹੀਂ ਹੋਏਗਾ। ਕੁਝ ਸਮਾਂ ਤੇ ਉਹਨਾਂ ਨੇ ਬਰਦਾਸ਼ਤ ਕੀਤਾ। ਕੁਝ ਸਮੇਂ ਬਾਅਦ ਉਹਨਾਂ ਨੇ ਨਵਾਬ ਦੌਲਤ ਖਾਨ ਨੂੰ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਇਹ ਜੋ ਜੈ ਰਾਮ ਦਾ ਸਾਲਾ ਹੈ ਨਾ, ਇਹ ਮੋਦੀ ਖਾਨੇ ਦੇ ਵਿੱਚ ਬੜੀ ਹੇਰਾਫੇਰੀ ਕਰ ਰਿਹਾ ਹੈ। ਹੁਣ ਸਤਿਗੁਰਾਂ ਦਾ ਜਿਹੜਾ ਹਿਸਾਬ ਹੈ, ਦੌਲਤ ਖਾਨ ਨੇ ਕਈ ਵਾਰ ਆਡਿਟ ਕਰਾਇਆ, ਹਿਸਾਬ ਪੂਰਾ ਨਿਕਲਦਾ ਸੀਗਾ। ਜੋ ਸਤਿਗੁਰਾਂ ਦੀ ਤਨਖਾਹ ਬਣਦੀ ਸੀ, ਉਹ ਬਚਤ ਹੁੰਦੀ ਸੀਗੀ, ਔਰ ਉਸ ਤਨਖਾਹ ਰੂਪ ਦੇ ਵਿੱਚ ਜਿਹੜੀ ਬਚਤ ਅਨਾਜ ਹੁੰਦਾ ਸੀ, ਉਹ ਵੀ ਸਤਿਗੁਰੂ ਜੀ ਗਰੀਬਾਂ ਵਿੱਚ ਵੰਡ ਦਿੰਦੇ ਸਨ। ਹੁਣ ਜਦੋਂ ਤੋਂ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਆ ਕੇ ਮੋਦੀ ਖਾਨੇ ਦਾ ਉਹਨਾਂ ਨੇ ਚਾਰਜ ਸੰਭਾਲਿਆ ਤੇ ਜਿਹੜੇ ਗਰੀਬ ਲੋਕ ਸਨ ਨਾ, ਉਹ ਰੱਜ ਕੇ ਰੋਟੀ ਖਾਣ ਲੱਗ ਪਏ ਤੇ ਸਤਿਗੁਰਾਂ ਨੂੰ ਬੜੀਆਂ ਅਸੀਸਾਂ ਦੇਣ ਲੱਗ ਪਏ। ਹੁਣ ਰੋਜ਼ ਰੋਜ਼ ਦੀ ਨਿੱਤ ਦੀਆਂ ਸ਼ਿਕਾਇਤਾਂ ਨਵਾਬ ਦੌਲਤ ਖਾਂ ਕੋਲ ਆਉਣ ਲੱਗੀਆਂ ਤੇ ਇੱਕ ਦਿਨ ਸਤਿਗੁਰਾਂ ਨੇ ਨਾ ਕਾਜੀ ਔਰ ਇੱਕ ਬ੍ਰਾਹਮਣ ਦੋਵੇਂ ਇਕੱਠੇ ਹੋ ਕੇ ਆਏ ਨੇ। ਕਹਿਣ ਲੱਗੇ, ਤੁਹਾਡਾ ਕੁਝ ਰਵੱਈਆ ਠੀਕ ਨਹੀਂ, ਤੁਹਾਡੀ ਸਮਝ ਨਹੀਂ ਆਉਂਦੀ ਕਿ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ। ਸਤਿਗੁਰਾਂ ਨੇ ਕਿਹਾ, ਨਾ ਹਮ ਹਿੰਦੂ ਨਾ ਮੁਸਲਮਾਨ। ਤੇ ਹੁਣ ਵੇਖੋ, ਇੱਕ ਅਚਰਜ ਹੈ, ਇੱਕ ਬ੍ਰਾਹਮਣ ਤੇ ਇੱਕ ਕਾਜੀ, ਇੱਕ ਹਿੰਦੂ ਤੇ ਇੱਕ ਮੁਸਲਮਾਨ, ਦੋਵੇਂ ਹੀ ਰਾਜੇ ਕੋਲ, ਨਵਾਬ ਦੌਲਤ ਖਾਂ ਕੋਲ ਸਤਿਗੁਰਾਂ ਦੀ ਸ਼ਿਕਾਇਤ ਲੈ ਕੇ ਜਾਂਦੇ ਨੇ ਕਿ ਇਹ ਜੋ ਤੁਸੀਂ ਮੋਦੀ ਖਾਨੇ ਦਾ ਇੰਚਾਰਜ ਜੈ ਰਾਮ ਦਾ ਸਾਲਾ ਰੱਖਿਆ ਹੋਇਆ ਹੈ ਨਾ, ਇਹ ਕਹਿੰਦਾ, ਨਾ ਮੈਂ ਹਿੰਦੂ ਹਾਂ ਤੇ ਨਾ ਮੈਂ ਮੁਸਲਮਾਨ ਹਾਂ। ਦੋਵੇਂ ਬੜਾ ਜ਼ੋਰ ਪਾ ਕੇ ਕਹਿਣ ਲੱਗੇ, ਇਹਦਾ ਤੁਹਾਨੂੰ ਅੱਜ ਹੀ ਫੈਸਲਾ ਕਰਨਾ ਪੈਣਾ ਹੈ। ਨਵਾਬ ਦੌਲਤ ਖਾਨ ਨੇ ਕਈ ਵਾਰ ਸਤਿਗੁਰਾਂ ਦਾ ਹਿਸਾਬ ਆਡਿਟ ਕਰਾ ਕੇ ਵੇਖ ਲਿਆ ਸੀ ਕਿ ਸ਼ਿਕਾਇਤਾਂ ਜਿੰਨੀਆਂ ਆਉਂਦੀਆਂ ਨੇ, ਸਭ ਝੂਠੀਆਂ ਹੁੰਦੀਆਂ ਨੇ। ਪਰ ਫਿਰ ਵੀ ਨਵਾਬ ਦੌਲਤ ਖਾਨ ਨੇ ਕਿਹਾ, ਕੋਈ ਗੱਲ ਨਹੀਂ, ਆਪਾਂ ਕੱਲ੍ਹ ਬੁਲਾ ਲਵਾਂਗੇ। ਹੁਣ ਦੋਵੇਂ ਸ਼ਿਕਾਇਤ ਕਰਤਾ ਦਰਬਾਰ ਦੇ ਵਿੱਚ ਖਲੋਤੇ ਨੇ। ਅਕਸਰ ਐਸਾ ਹੁੰਦਾ ਹੈ ਕਿ ਜੱਜ ਦੇ ਸਾਹਮਣੇ ਵੀ ਜਿਹੜਾ ਸ਼ਿਕਾਇਤ ਕਰਤਾ ਹੁੰਦਾ ਹੈ, ਉਹ ਵੀ ਹੁੰਦਾ ਹੈ, ਤੇ ਜਿਹੜਾ ਮੁਲਜ਼ਮ ਹੁੰਦਾ ਹੈ ਤੇ ਉਹ ਵੀ ਹੁੰਦਾ ਹੈ। ਹੁਣ ਦੋ ਬੰਦੇ ਸ਼ਿਕਾਇਤ ਕਰਨ ਵਾਲੇ ਨੇ। ਹੁਣ ਵੇਖੋ, ਅੱਗੇ 21 ਤਰੀਕ ਨੂੰ ਸਫ਼ਰੇ ਸ਼ਹਾਦਤ ਸ਼ੁਰੂ ਹੋਣ ਵਾਲਾ ਹੈ। ਇਹ ਸਾਡੇ ਵਾਸਤੇ ਪੂਰਾ ਹਫ਼ਤਾ ਹੀ ਜੋ ਹੈ ਨਾ, ਬੜੇ ਮਾਣ ਵਾਲਾ ਹਫ਼ਤਾ ਹੈ। ਸਾਡੇ ਬਾਬਿਆਂ ਨੇ ਕਿਵੇਂ ਸ਼ਹਾਦਤਾਂ ਤੇ ਦੇ ਦਿੱਤੀਆਂ, ਪਰ ਈਨ ਨਹੀਂ ਮੰਨੀ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਹੁਣ ਇਸੇ ਤਰੀਕੇ ਦੇ ਨਾਲ ਜਿਹੜਾ ਸਰਹੰਦ ਦਾ ਨਵਾਬ ਹੈ, ਉਸ ਨਵਾਬ ਦੇ ਦਰਬਾਰ ਦੇ ਵਿੱਚ ਵੀ ਇੱਕ ਸੁੱਚਾ ਨੰਦ ਬ੍ਰਾਹਮਣ ਹੈ, ਉਹ ਹਿੰਦੂ ਹੈ। ਜਿਹੜਾ ਕਾਜੀ ਹੈ, ਉਹ ਇਸਲਾਮ ਮਤ ਦਾ ਹੈ। ਦੋਵੇਂ ਹੀ ਦਬਾਅ ਪਾਉਂਦੇ ਨੇ। ਹੁਣ ਸ਼ਰ੍ਹਾ ਜਿਹੜੀ ਹੈ, ਕਾਨੂੰਨ ਜਿਹੜਾ ਹੈ, ਕੁਰਾਨ ਇਜਾਜ਼ਤ ਨਹੀਂ ਦਿੰਦੀ ਕਿ ਸ਼ੀਰਖੋਰ ਬੱਚਿਆਂ ਦਾ ਕਤਲ ਕੀਤਾ ਜਾਏ।
ਹੁਣ ਦਬਾਅ ਪਾਉਣ ਵਾਲੇ ਦੋਵੇਂ ਧਾਰਮਿਕ ਵਿਅਕਤੀ ਨੇ। ਧਰਮ ਤੇ ਨਹੀਂ ਕਹਿੰਦਾ, ਧਰਮ ਨਹੀਂ ਕਹਿੰਦਾ ਕਿ ਦੁੱਧ ਪੀਂਦੇ ਬੱਚਿਆਂ ਦਾ ਕਤਲ ਕੀਤਾ ਜਾਏ। ਤੋ ਖੈਰ, ਦੋਵੇਂ ਸ਼ਿਕਾਇਤ ਕਰਤਾ ਜਿਹੜੇ ਨੇ ਨਾ, ਉਹਨਾਂ ਸ਼ਿਕਾਇਤ ਕਰਤੇ ਦੇ ਵਿੱਚੋਂ ਜਿਹੜਾ ਕਾਜੀ ਹੈ ਨਾ, ਉਹ ਕਹਿਣ ਲੱਗਾ ਕਿ ਤੁਸੀਂ ਨਵਾਬ ਸਾਹਿਬ ਨੂੰ ਸਲਾਮ ਕਰੋ। ਤੁਸੀਂ, ਬੋਲੋ ਜਰਾ, ਤੁਸੀਂ ਨਵਾਬ ਸਾਹਿਬ ਨੂੰ ਸਲਾਮ ਕਰੋ। ਹੁਣ ਸਤਿਗੁਰਾਂ ਨੇ ਕਿਹਾ, "ਸਾਚੇ ਸਾਹਿਬ ਕੋ ਸਲਾਮ ਕੀਆ ਹੈ, ਹਮ ਔਰ ਕਿਸੀ ਕੋ ਸਲਾਮ ਨਹੀਂ ਕਰਤੇ।" ਪਰ ਸਾਡੀ ਹਾਲਤ, ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਘੁੱਥਾ ਜਾਏ। ਸਲਾਮ ਵੀ ਕਰਦੇ ਆ, ਪਰ ਗੱਲ ਮੰਨਣ ਨੂੰ ਤਿਆਰ ਨਹੀਂ ਗੁਰੂ ਸਾਹਿਬ ਦੀ। ਸਲਾਮ ਜਵਾਬ ਦੋਵੇਂ ਕਰੇ। ਸਲਾਮ ਕਰਨਾ, ਮੱਥਾ ਟੇਕਣਾ ਤਾਂ ਸਾਰਥਕ ਹੈ, ਜੇਕਰ ਗੁਰੂ ਦੀ ਗੱਲ ਮੰਨਾਂਗੇ ਤੇ। ਕਹਿਣ ਲੱਗੇ, "ਸਾਚੇ ਸਾਹਿਬ ਕੋ ਸਲਾਮ ਕੀਆ ਹੈ।" ਮੈਂ ਸੱਚੇ ਸਾਹਿਬ ਨੂੰ ਇੱਕ ਵਾਰ ਸਲਾਮ ਕਰ ਦਿੱਤਾ ਹੈ, ਤੇ ਮੈਂ ਫਿਰ ਨਵਾਬ ਸਾਹਿਬ ਨੂੰ ਸਲਾਮ ਕਿਉਂ ਕਰਾਂ? ਇਸਲਾਮ ਮਤ ਦੇ ਵਿੱਚ ਤੁਸੀਂ ਵੇਖਿਆ ਹੋਣਾ, ਕਈ ਵਾਰ ਫਿਲਮਾਂ ਦੇ ਵਿੱਚ ਵੀ, ਮੂਵੀ 'ਚ ਦਿਖਾਉਂਦੇ ਨੇ, ਉਹ ਇਸ ਤਰ੍ਹਾਂ ਕਰਕੇ ਸੱਤ ਵਾਰ ਕਰਦੇ ਨੇ। ਤੇ ਤੁਸੀਂ ਇਸਲਾਮ ਮਤ ਦੇ ਤਰੀਕੇ ਨਾਲ ਤੁਸੀਂ ਸਲਾਮ ਕਰੋ। ਜਦੋਂ ਪਾਤਸ਼ਾਹ ਡੋਲੇ ਨਹੀਂ, ਘਬਰਾਏ ਨਹੀਂ, ਬੜੇ ਠਰਮੇ ਦੇ ਨਾਲ, ਬੜੇ ਧੀਰਜ ਦੇ ਨਾਲ ਸਾਰੇ ਜਵਾਬ ਦਿੱਤੇ ਸਤਿਗੁਰਾਂ ਨੇ। ਤੇ ਫਿਰ ਕਾਜੀ ਕਹਿਣ ਲੱਗਾ, ਹੁਣ ਕੋਈ ਨਾ ਕੋਈ ਬਹਾਨਾ ਤਾਂ ਚਾਹੀਦਾ ਸੀ ਨਾ, ਬਈ ਨੀਵਾਂ ਕਿਵੇਂ ਵਿਖਾਈਏ ਇਹਨੂੰ? ਪਰ ਸਤਿਗੁਰਾਂ ਨੂੰ ਨੀਵਾਂ ਵਿਖਾਉਣ ਵਾਲਾ ਦੁਨੀਆ 'ਚ ਹੈ ਕਿਹੜਾ? ਕਾਜੀ ਕਹਿਣ ਲੱਗਾ, ਚਲੋ ਠੀਕ ਹੈ, ਤੁਸੀਂ ਕਹਿੰਦੇ ਹੋ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲੇ ਰਾਮ ਕੇ ਪਿੰਡ ਪਰਾਨ, ਤੇ ਤੁਸੀਂ ਐ ਕਰੋ ਵੀ ਸਾਡੇ ਨਾਲ ਨਾ ਈਸ਼ਾ ਦੀ ਨਮਾਜ਼ ਪੜ੍ਹੋ।
ਹੁਣ ਸਾਖੀ ਤੁਸੀਂ ਜਾਣਦੇ ਹੋ, ਜਦੋਂ ਪਾਤਸ਼ਾਹ ਕਹਿਣ ਲੱਗੇ, ਚਲੋ ਮੈਂ ਤੁਹਾਡੇ ਨਾਲ ਨਮਾਜ਼ ਪੜ੍ਹਨ ਨੂੰ ਤਿਆਰ ਹਾਂ। ਮਸਜਿਦ ਗਏ ਨਮਾਜ਼ ਪੜ੍ਹਨ। ਹੁਣ ਕਾਜੀ ਵੀ ਝੁਕ ਰਿਹਾ ਹੈ, ਜੋ ਉਹਨਾਂ ਦੀ ਪ੍ਰੈਕਟਿਸ ਹੈ ਉਹ ਕਰ ਰਿਹਾ ਹੈ। ਤੇ ਨਵਾਬ ਸਾਹਿਬ ਦੋਵੇਂ ਲਾਗੇ ਲਾਗੇ ਖਲੋ ਕੇ ਉਹ ਪ੍ਰੈਕਟਿਸ ਕਰ ਰਹੇ ਨੇ, ਪਰ ਸਤਿਗੁਰੂ ਜੀ ਤੇ ਅਡੋਲ ਸਾਵਧਾਨ ਖਲੋਤੇ ਰਹੇ। ਹੁਣ ਕਾਜੀ ਟੇਢੀ ਅੱਖ ਕਰਕੇ ਇਸ ਤਰ੍ਹਾਂ ਵੇਖਦਾ ਹੈ ਬਈ ਇਹ ਨਾਨਕ ਜੀ, ਹੁਣ ਤੇ ਜੀ ਤੇ ਮੈਂ ਕਹਿ ਰਿਹਾ ਨਾ, ਉਹ ਤੇ ਜੀ ਕਿਉਂ ਕਹੇਗਾ? ਨਾਨਕ ਜੀ ਇਹ ਪ੍ਰੈਕਟਿਸ ਨਹੀਂ ਕਰ ਰਹੇ। ਜਦੋਂ ਨਵਾਬ ਸਾਹਿਬ ਨੇ ਤੇ ਕਾਜੀ ਨੇ ਉਹਨਾਂ ਦੀ ਨਮਾਜ਼ ਜਿਹੜੀ ਹੈ ਪੂਰੀ ਹੋਈ, ਤੇ ਨਮਾਜ਼ ਪੂਰੀ ਹੋਣ ਤੋਂ ਬਾਅਦ ਉਸੇ ਵੇਲੇ ਕਾਜੀ ਬੋਲ ਪਿਆ, ਨਵਾਬ ਸਾਹਿਬ, ਨਮਾਜ਼ ਜਿਹੜੀ ਹੈ ਨਾ ਕਜ਼ਾ ਹੋ ਗਈ। ਕਜ਼ਾ ਹੋ ਗਈ ਮਤਲਬ ਭੰਗ ਹੋ ਗਈ। ਨਵਾਬ, ਜਿਹੜੀ ਸਾਡੀ ਨਮਾਜ਼ ਹੈ ਨਾ, ਉਹ ਸੰਪੂਰਨ ਨਹੀਂ ਹੋਈ। ਉਹ ਕਹਿੰਦਾ, ਕਿਉਂ? ਅਖੇ ਨਾਨਕ ਖੜਾ ਖੜਾ ਸਾਡੇ ਵੱਲ ਹੱਸ ਰਿਹਾ ਸੀਗਾ। ਤੇ ਸਤਿਗੁਰੂ ਕਹਿਣ ਲੱਗੇ, ਨਵਾਬ ਸਾਹਿਬ, ਨਮਾਜ਼ ਮੈਂ ਪੜ੍ਹੀ ਹੈ, ਤੂੰ ਨਹੀਂ ਪੜ੍ਹੀ। ਤੇਰਾ ਧਿਆਨ ਪਤਾ ਕਿੱਥੇ ਸੀਗਾ? ਤੇਰੇ ਘਰ ਤੇਰੀ ਘੋੜੀ ਸੂਈ ਹੈ ਤੇ ਤੇਰੇ ਘਰ ਦੇ ਅੰਦਰ ਇੱਕ ਖੂਹੀ ਹੈ। ਤੇਰਾ ਧਿਆਨ ਬਾਰ-ਬਾਰ ਉਧਰ ਜਾ ਰਿਹਾ ਸੀ, ਕਿਤੇ ਘੋੜੀ ਦੀ ਜਿਹੜੀ ਵਛੇਰੀ ਹੈ, ਘੋੜੀ ਦਾ ਜਿਹੜਾ ਬੱਚਾ ਹੈ, ਉਹ ਕਿਤੇ ਉੱਥੇ ਨਾ ਡਿੱਗ ਜਾਵੇ। ਤੇ ਨਵਾਬ ਦੌਲਤ ਖਾਨ ਕਹਿਣ ਲੱਗਾ, ਤੁਸੀਂ ਇਹਨਾਂ ਨੇ ਜੇ ਨਮਾਜ਼ ਨਹੀਂ ਪੜ੍ਹੀ, ਤੁਸੀਂ ਮੇਰੇ ਨਾਲ ਪੜ੍ਹ ਲੈਣੀ ਸੀ। ਕਹਿਣ ਲੱਗੇ, ਨਵਾਬ ਸਾਹਿਬ, ਤੁਹਾਡਾ ਧਿਆਨ ਕਾਬਲ ਘੋੜੇ ਖਰੀਦਣ ਗਿਆ ਹੋਇਆ ਸੀਗਾ। ਤੇ ਸਤਿਗੁਰਾਂ ਉੱਥੇ ਕਿਹਾ, ਨਵਾਬ ਸਾਹਿਬ, ਕਾਜੀ ਸਾਹਿਬ, ਆਹ ਜਿਹੜੀ ਪ੍ਰੈਕਟਿਸ ਵਾਲੀ ਨਮਾਜ਼ ਹੈ ਨਾ, ਇਹ ਨਮਾਜ਼ ਮੈਂ ਨਹੀਂ ਪੜ੍ਹਦਾ। ਔਰ ਜਿਹੜੀ ਨਮਾਜ਼ ਧੰਨ ਗੁਰੂ ਗੁਰੂ ਨਾਨਕ ਸਾਹਿਬ ਨੇ ਪੜ੍ਹਨੀ ਦੱਸੀ ਨਾ, ਸੱਚ ਜਾਣਨਾ, ਉਹ ਨਮਾਜ਼ ਮੈਂ ਵੀ ਪੜ੍ਹਨ ਲਈ ਤਿਆਰ ਹਾਂ। ਸਤਿਗੁਰੂ ਕਹਿਣ ਲੱਗੇ, ਕਾਜੀ ਸਾਹਿਬ, ਨਵਾਬ ਸਾਹਿਬ, ਸੁਣੋ, ਮੈਂ ਕਿਹੜੀ ਨਮਾਜ਼ ਪੜ੍ਹੀ ਹੈ? ਕਹਿਣ ਲੱਗੇ, ਤੁਹਾਡੀਆਂ ਪੰਜ ਨੇ। ਮੈਂ ਵੀ ਮੰਨਦਾ ਪੰਜ ਨੇ, ਪੰਜ ਕਰ ਲੈਣਾ, ਮੈਂ ਪੰਜ ਪੜ੍ਹ ਲੈਣਾ, ਪਰ ਸਾਰੀਆਂ ਦੇ ਵੱਖਰੇ ਵੱਖਰੇ ਜਿਹੜੇ ਢੰਗ ਤਰੀਕੇ ਨੇ ਨਾ, ਉਸ ਨਮਾਜ਼ ਦੇ ਨਾਲ ਇੱਕ ਚੰਗਾ ਇਨਸਾਨ ਪੈਦਾ ਹੋਣਾ ਚਾਹੀਦਾ। ਕਹਿਣ ਲੱਗੇ, ਪੰਜ ਨਮਾਜ਼ਾਂ ਪੰਜ ਵਕਤ, ਪੰਜੇ ਪੰਜਾਂ ਨਾਉ, ਪਹਿਲਾ ਸੱਚ। ਕਾਜੀ ਸਾਹਿਬ, ਨਵਾਬ ਸਾਹਿਬ, ਨਮਾਜ਼ ਪੜ੍ਹਨ ਲੱਗਾ, ਪ੍ਰੈਕਟਿਸ ਕਰਨ ਲੱਗਾ, ਸੱਚ ਦੀ ਸਮਝ ਆਈ ਊ? ਪਹਿਲਾ ਸੱਚ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਮੈਂ ਨਜ਼ਰ ਕਰ ਰਿਹਾ ਆਪ ਜੀ ਦੇ ਸਾਹਮਣੇ, ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ। ਭਾਈ ਸਾਹਿਬ ਨੇ ਪੜ੍ਹਿਆ ਹੋਣਾ ਸ਼ਬਦ ਕਈ ਵਾਰ। ਪਹਿਲਾ ਸੱਚ ਹਲਾਲ ਦੋਏ। ਹਲਾਲ ਕਰਨਾ ਆਇਆ ਈ ਤੈਨੂੰ? ਤੂੰ ਕਹਿਣਾ ਹੈ ਕਿ ਕਿਸੇ ਜੀਵ ਦੀ ਹੱਤਿਆ ਕਰਕੇ ਉਹਨੂੰ ਹਲਾਲ ਕਰਨਾ ਹੈ। ਹੱਕ ਸੱਚ ਦੀ ਖਾਣਾ ਤੈਨੂੰ ਆ ਜਾਏ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ। ਤੀਜੀ ਨਮਾਜ਼ ਪੜ੍ਹਦਾ ਸਾਰੀ ਖਲਕਤ ਦੀ, ਸਾਰੀ ਦੁਨੀਆ ਦੀ ਤੈਨੂੰ ਖੈਰ ਮੰਗਣੀ ਆ ਜਾਏ। ਜਿਵੇਂ ਆਪਾਂ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ। ਨੀਅਤ ਚ ਭਲਾ ਤੇਰੇ ਕੀ ਹੈ? ਕਰਤੂਤ ਪਸ਼ੂ ਕੀ ਮਾਨਸ ਜਾਤ। ਆਹ ਸ਼ਰੀਰ ਹੀ ਮਨੁੱਖਾਂ ਵਾਲਾ ਲਈ ਫਿਰਦਾ ਹੈ, ਪਰ ਇਹਦੇ ਵਿੱਚ ਤੇ ਕੰਮ ਕੌਣ ਕਰ ਰਹੇ ਨੇ? ਸੱਪ ਕਰ ਰਿਹਾ, ਸੂਰ ਕਰ ਰਿਹਾ, ਕੁੱਤਾ ਕਰ ਰਿਹਾ। ਚੌਥੀ ਨੀਅਤ ਰਾਸ ਮਨ, ਪੰਜਵੇਂ ਸਿਫਤ ਸਨਾਏ। ਉਸ ਕਰਤੇ ਪੁਰਖ ਮਾਲਕ ਦੀ ਤੈਨੂੰ ਸੱਚੇ ਦਿਲ ਦੇ ਨਾਲ ਸਿਫਤੀ ਕਰਨੀ ਆ ਜਾਏ। ਸੋ ਸਤਿਗੁਰ ਕਿਰਪਾ ਕਰੇ, ਰਹਿਮਤ ਕਰੇ, ਬਖਸ਼ਿਸ਼ ਕਰੇ, ਸਾਨੂੰ ਵੀ ਕਿਤੇ ਐਸੀ ਨਮਾਜ਼ ਪੜ੍ਹਨੀ ਆ ਜਾਏ ਔਰ ਇਸ ਤਰੀਕੇ ਦੇ ਨਾਲ ਸਾਨੂੰ ਕਿਰਤ ਕਮਾਉਂਦਿਆਂ ਜਿਹੜੇ ਨੌਕਰ ਚਾਕਰ ਨੇ ਉਹਨਾਂ ਨੂੰ ਇਸ ਤਰੀਕੇ ਦੀ ਨੌਕਰੀ ਕਰਨੀ ਆ ਜਾਏ।
ਫਿਰ ਅਸਲ ਦੇ ਵਿੱਚ ਗੁਰੂ ਨਾਨਕ ਦੇ ਪੁੱਤਰ ਅਖਵਾਉਣ ਦੇ ਅਸੀਂ ਹੱਕਦਾਰ ਹੋਵਾਂਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ, ਮੇਰੀਆਂ ਭੁੱਲਾਂ ਮੇਰੀਆਂ ਸਮਝ ਕੇ ਬਖਸ਼ ਦੇਣਾ। ਗੁਰੂ ਕੀਆਂ ਬਾਤਾਂ ਜੋ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ, ਆਪਾਂ ਜੀਵਨ ਦਾ ਆਧਾਰ ਬਣਾਈਏ ਤਾਂ ਕਿ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।